ਕੀ ਹਾਲ ਹੈ? ਵਧੀਆ ਸਰ, ਵਧੀਆ।
ਆਪਣੇ ਐਸਡੀਐਮ ਸਾਹਿਬ।
ਮੈਂ ਕੱਢਦਾ, ਮੇਰੀ ਫੋਟੋ ਜ਼ਰੂਰ।
ਆਏ, ਆ ਜਾਓ, ਆ ਜਾਓ ਨਾਲ ਤੁਰ ਕੇ।
ਉਹ ਰਿਪੋਰਟ ਮੰਗਾਈ, ਆਈ ਨਹੀਂ, ਆਪਣੇ ਵਾਲੀ ਵੀ ਲੈ ਕੇ ਆਏ।
ਦੇਖੋ, ਗੱਲ ਇਸ ਤਰ੍ਹਾਂ ਹੈਗੀ ਆ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਜਿਹੜੀਆਂ ਝਾਕੀਆਂ ਜਿਹੜੀਆਂ ਆਈਆਂ ਪੰਜਾਬ ਦੇ ਵਿੱਚੋਂ ਦੀ ਗੁਜ਼ਰ ਰਹੀਆਂ, ਅੱਜ ਇਹ ਝਾਕੀਆਂ ਜਿਹੜੀਆਂ ਹਲਕਾ ਵਿਧਾਨ ਸਭਾ ਫਿਲੌਰ ਦੇ ਅਹਿਮ ਕਸਬਾ ਜਿਹੜਾ ਗਾ ਫਿਲੌਰ ਤੋਂ ਜਿਹੜੀ ਹੈਗੀਆਂ ਝਾਕੀਆਂ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਹੁੰਦੀਆਂ ਹੋਈਆਂ ਪੂਰੇ ਹਲਕੇ ਨੂੰ, ਹਲਕਾ ਵਿਧਾਨ ਸਭਾ ਫਿਲੌਰ ਨੂੰ ਜਿਹੜੀ ਹੈਗੀ ਆ ਕਵਰ ਕਰਾਂਗੇ। ਅੱਗੇ ਜਿਹੜਾ ਗੁਰਾਇਆ ਜਾ ਰਿਹਾ ਹੈ, ਇਹ ਝਾਕੀਆਂ ਜਿਹੜੀਆਂ ਸਾਡੇ ਪੰਜਾਬ ਦੀ ਹੋਂਦ ਨੂੰ ਦਰਸਾਉਂਦੀਆਂ ਆ। ਤੁਸੀਂ ਦੇਖਿਆ ਜਿੰਨੇ ਵੀ ਸਾਡੇ ਗਦਰੀ ਬਾਬੇ ਨੇ, ਜਿੰਨੇ ਵੀ ਸਾਡੇ ਕੂਕਾ ਲਹਿਰ ਦੇ ਮੋਢੀ ਹੋਏ ਨੇ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਬਹੁਤ ਹੀ ਵੱਡਾ ਰੋਲ ਅਦਾ ਕੀਤਾ ਆ, ਸਾਡੇ ਬਹੁਤ ਹੀ ਜਿਹੜੇ ਸਾਡੇ ਆਜ਼ਾਦੀ ਦਿਵਾਉਣ ਵਾਲੇ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ ਔਰ ਜਿਹੜੇ ਸਾਰਿਆਂ ਨੇ ਸਾਨੂੰ ਜਿਹੜੀ ਆਜ਼ਾਦੀ ਦਵਾਈ ਆ, ਇਹ ਝਾਕੀਆਂ ਜਿਹੜੀਆਂ ਸਨ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ 26 ਜਨਵਰੀ ਗਣਤੰਤਰ ਦਿਵਸ ਦੇ ਉੱਤੇ ਜਿਹੜੇ ਹੈਗਾ ਦਿੱਲੀ ਭੇਜੀਆਂ ਸੀਆਂ, ਪਰੰਤੂ ਕੇਂਦਰ ਦੀ ਜਿਹੜੀ ਕੋਝੀ ਹਰਕਤ ਆ, ਕੇਂਦਰ ਦੀ ਜਿਹੜੀ ਸਰਕਾਰ ਨੇ ਜਿਹੜੀਆਂ ਹੈਗਾ ਇਹਨਾਂ ਜਿਹੜੀਆਂ ਝਾਕੀਆਂ ਨੂੰ ਜਿਹੜਾ ਹੈਗਾ ਰਿਜੈਕਟ ਕੀਤਾ ਹੈਗਾ। ਪਰੰਤੂ ਝਾਕੀਆਂ ਉਹ ਰਿਜੈਕਟ ਕਰ ਸਕਦੇ ਨੇ, ਪਰੰਤੂ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਦੀ ਜਿਹੜੀ ਹੈਗੀ ਆ ਦਿਲਾਂ ਦੀ ਧੜਕਣ ਜਿਹੜੀ ਹੈਗੀ ਆ, ਉਸ ਨੂੰ ਨਹੀਂ ਬੰਦ ਕਰ ਸਕਦੇ। ਸੋ ਸਾਨੂੰ ਹੁਕਮ ਹੋਇਆ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਇਹਨਾਂ ਝਾਕੀਆਂ ਦੇ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਦਾ ਇਹਨਾਂ ਦੇ ਨਾਲ ਜਿਹੜਾ ਹੈਗਾ ਬਹੁਤ ਹੀ ਨੇੜਲਾ ਰਿਸ਼ਤਾ ਹੈ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਆ, ਅਸੀਂ ਉਹਨਾਂ ਦੇ ਅੱਗੇ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਸਿਰ ਨਮਨ ਕਰਦੇ ਹਾਂ, ਚਰਨ ਸਪਰਸ਼ ਕਰਦੇ ਹਾਂ। ਸੋ ਅਸੀਂ ਇਹਨਾਂ ਝਾਕੀਆਂ ਨੂੰ ਜਿਹੜਾ ਲੈ ਕੇ ਜਿਹੜਾ ਹੈਗਾ ਮੈਂ ਸੇਵਾਦਾਰ ਹੋਣ ਦੇ ਨਾਤੇ ਹਲਕਾ ਵਿਧਾਨ ਸਭਾ ਫਿਲੌਰ ਦੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਲੋਕਾਂ ਨੂੰ, ਉਹਨਾਂ ਸਾਥੀਆਂ ਨੂੰ ਜਾਗਰੂਕ ਕਰਾਂਗਾ। ਧੰਨਵਾਦ।